ਉਧਰੋਂ ਜਥੇਬੰਦੀਆਂ ਜਿਹੜੀਆਂ ਹੈਗੀਆਂ ਬੋਲਦੀਆਂ ਵੀ ਕੁੜੀ ਪਹਿਲਾਂ ਵੀ ਪੈਸੇ ਲੈ ਕੇ ਵਪਾਰ ਬਣਾਇਆ ਹੋਇਆ। ਕੁੜੀ ਦੀ ਗਲਤੀ ਇਹੀ ਹੈ ਵੀ ਕੰਮ ਮੰਗਣ ਗਈ ਆ। ਜਥੇਬੰਦੀਆਂ ਧਮਕੀਆਂ ਦੇ ਰਹੀਆਂ। ਇਹ ਗਲਤ ਬਹੁਤ ਪੁਲਿਸ, ਪੰਜਾਬ ਪੁਲਿਸ ਦਾ ਕੰਮ ਹੈ। ਬਿਆਨ ਨੋਟ ਕਰਨ ਦੀ ਬਜਾਏ ਕੁੜੀ ਨੂੰ ਧਮਕਾ ਰਹੀ ਹੈ। ਉਹੀ ਸਜ਼ਾ ਜਿਹੜੀ ਬੰਦੇ ਨੂੰ ਮਿਲਦੀ ਆ, ਉਹੀ ਸਜ਼ਾ ਲੜਕੀ ਨੂੰ ਮਿਲਣੀ ਚਾਹੀਦੀ ਹੈ।
ਗਰੀਬ ਦੇ ਨਾਲ ਕੋਈ ਨਹੀਂ ਚੱਲ ਰਿਹਾ, ਦੋਸ਼ੀ ਦੇ ਨਾਲ ਸਾਰੇ ਚੱਲ ਰਹੇ ਨੇ।
ਪੰਜਾਬ ਦੀ ਧੀ ਨੂੰ ਇਨਸਾਫ ਦਿਵਾਉਣ ਲਈ ਇੱਕ Rosh March ਕੱਢਿਆ ਜਾ ਰਿਹਾ ਤੇ ਹੁਸ਼ਿਆਰਪੁਰ ਦੇ ਡੀਸੀ ਸਾਹਿਬ ਤੱਕ ਪਹੁੰਚਣ ਵਾਸਤੇ ਕੁਝ ਜਥੇਬੰਦੀਆਂ ਉਸ ਧੀ ਨੂੰ ਨਾਲ ਲੈ ਕੇ ਇੱਥੇ ਪਹੁੰਚੀਆਂ ਨੇ ਤੇ ਗੱਲਬਾਤ ਕਰਦੇ ਆ ਉਹਨਾਂ ਨੂੰ ਤੇ ਇਨਸਾਫ ਦੇ ਵਿੱਚ ਕਿਉਂ ਪ੍ਰਸ਼ਾਸਨ ਵੱਲੋਂ ਦੇਰੀ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਜੋ ਇੱਕ ਨਾਅਰਾ ਲਾਉਂਦੀ ਸੀ, ਧੀ ਪੜ੍ਹਾਓ ਤੇ ਦੇਸ਼ ਬਚਾਓ, ਤੇ ਇਸ ਨਾਅਰੇ ਦੇ ਨਾਲ ਇੱਕ ਪੰਜਾਬ ਸਰਕਾਰ ਜੋ ਹੈ ਫੇਲ ਸਾਬਤ ਹੋ ਰਹੀ ਹੈ। ਤੇ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਇਹਨਾਂ ਮੋਹਤਬਰ ਆਗੂਆਂ ਦੇ ਨਾਲ ਜੋ ਉਸ ਧੀ ਨੂੰ ਇਨਸਾਫ ਦਿਵਾਉਣ ਵਿੱਚ ਡਟੀਆਂ ਹੋਈਆਂ ਨੇ। ਕੀ ਕਹਿਣਾ ਚਾਹੁੰਦੇ ਨੇ ਸਰ? ਸਰ, ਲਗਾਤਾਰ ਤੁਹਾਡੇ ਵੱਲੋਂ ਪ੍ਰਦਰਸ਼ਨ ਜਿਹੜਾ ਜਾਰੀ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਤੱਕ ਇਨਸਾਫ ਜਿਹੜੀ ਮਿਲਣ ਦੀ ਆਸ ਹੈ ਉਹ ਇੱਕ ਸਿਰਫ ਨਿਰਾਸ਼ਾ ਵਿੱਚ ਬਦਲ ਰਹੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਇਸ ਤਰ੍ਹਾਂ ਹੈ ਗੱਲ, ਅਸੀਂ ਨਾ ਜਿਸ ਤਰ੍ਹਾਂ ਮਤਲਬ ਲੜਕੀ ਦਾ ਸਾਰੇ ਹੁਸ਼ਿਆਰਪੁਰ 'ਚ ਹੀ ਪਤਾ ਲੱਗ ਚੁੱਕਿਆ ਹੈ ਵੀ ਇੱਕ ਦੁਕਾਨਦਾਰ ਵੱਲੋਂ ਕੀਤੀ ਛੇੜਖਾਨੀ। ਪ੍ਰਸ਼ਾਸਨ ਦੇ ਕੋਲੋਂ ਅਸੀਂ ਹੱਥ ਜੋੜ ਕੇ ਮਿੰਨਤਾਂ ਕਰਦੇ ਪਏ ਹਾਂ ਵੀ ਦੋਨਾਂ ਧਿਰਾਂ ਦਾ ਨਿਰਪੱਖ ਜਾਂਚ ਹੋਵੇ। ਅਸੀਂ ਨਹੀਂ ਕਿਸੇ ਦੇ ਹੱਕ 'ਚ ਹੈਗੇ, ਨਾ ਕੁੜੀ ਦੇ ਨਾ ਬੰਦੇ ਦੇ ਵਿਰੋਧ ਵਿੱਚ। ਕਮ ਸੇ ਕਮ ਇੱਕ ਨਿਰਪੱਖ ਜਾਂਚ ਤਾਂ ਹੋਵੇ। ਜੋ ਕੁੜੀ ਵੱਲੋਂ ਦਿੱਤੇ ਮੈਡੀਕਲ ਜਾਂ ਕੁੜੀ ਵੱਲੋਂ ਦਿੱਤੀ ਸਫਾਈ, ਅਸੀਂ ਉਸ ਨੂੰ ਵੀ ਕਹਿੰਦੇ ਹਾਂ ਵੀ ਇਹਨਾਂ ਦਾ ਕੋਈ ਕੋਈ ਵੀ ਸਵਾਲ ਆ, ਜਵਾਬ ਆ, ਉਹ ਆਪਣੇ ਇਨਵੈਸਟੀਗੇਸ਼ਨ ਤਾਂ ਕਰਨ। ਸਾਡੀ ਕੁੜੀ ਦੀ ਸਟੇਟਮੈਂਟ ਲਈ ਨੂੰ ਅੱਜ 4 ਦਿਨ ਹੋ ਗਏ, ਉਹ ਬੰਦੇ ਤੇ ਪਰਚਾ ਨਹੀਂ ਹੋਇਆ। ਦੂਜਾ ਉਧਰੋਂ ਜਥੇਬੰਦੀਆਂ ਜਿਹੜੀਆਂ ਹੈਗੀਆਂ ਬੋਲਦੀਆਂ ਵੀ ਕੁੜੀ ਪਹਿਲਾਂ ਵੀ ਪੈਸੇ ਲੈ ਕੇ ਵਪਾਰ ਬਣਾਇਆ ਹੋਇਆ। ਇੱਕ ਤਾਂ ਦੇਖੋ ਕੁੜੀ ਦੇ ਨਾਲ ਧੱਕਾ ਹੋਇਆ, ਦੂਜਾ ਕੁੜੀ ਦਾ ਕਰੈਕਟਰ ਤੇ ਉਂਗਲ, ਤੀਜਾ ਕੁੜੀ ਦਾ ਮਾਂ-ਬਾਪ ਨੂੰ ਮਰਨ ਦੀ ਧਮਕੀ ਵੀ ਦਿੱਤੀ ਜਾ ਰਹੀ ਹੈ।
ਤੇ ਜਿਹੜੇ ਦੁਕਾਨ ਦੇ ਵਿੱਚ ਸੀਸੀਟੀਵੀ ਫੁਟੇਜ ਵੀ ਸਾਹਮਣੇ ਕੋਈ ਆਏ ਨੇ ਜੀ, ਕੋਈ ਇਨਵੈਸਟੀਗੇਸ਼ਨ ਹੋਈ ਹੈ ਉਸ ਲੈਵਲ?
ਵੀਰ ਜੀ, ਅਸੀਂ ਬਹੁਤ ਮਿੰਨਤਾਂ ਕੀਤੀਆਂ ਡਿਪਾਰਟਮੈਂਟ ਨੂੰ, ਸਾਡਾ ਤਾਂ ਕੋਈ ਹੱਕ ਨਹੀਂ ਕਿਸੇ ਦੇ ਕੈਮਰੇ ਚੈੱਕ ਕਰਨਾ। ਅਸੀਂ ਤਾਂ ਡੀਐਸਪੀ, ਐਸਐਸਪੀ ਸਾਹਿਬ ਦੇ ਅੱਗੇ ਰਿਕੁਐਸਟ ਕੀਤੀ ਸੀ, ਰੀਡਰ ਸਾਹਿਬ ਨੂੰ ਵੀ, ਵੀ ਉਹਨਾਂ ਦੇ ਲੱਗੇ ਕੈਮਰੇ ਚੈੱਕ ਕਦ ਨਹੀਂ ਹੁੰਦੇ? ਜੇ ਉਹ ਕੈਮਰੇ ਬੰਦ ਹੈ, ਉਸ ਦੇ ਮੂਹਰੇ ਪੰਜਾਬ ਨੈਸ਼ਨਲ ਬੈਂਕ ਹੈ, ਆਲੇ ਦੁਆਲੇ ਸ਼ੋਰੂਮਾਂ ਦੇ ਹਰ ਇੱਕ ਜਗ੍ਹਾ ਬੈਂਕਾਂ ਦੇ ਕੈਮਰੇ ਲੱਗੇ ਹੁੰਦੇ, ਦੁਕਾਨਾਂ ਤੇ ਕੈਮਰੇ। ਉਹ ਕਹਿੰਦੇ ਆ ਵੀ ਕੁੜੀ ਪਹਿਲਾਂ ਹੀ 4 ਦਿਨ ਤੋਂ ਟਰੈਪ ਕਰਦੀ ਸੀ। ਕੁੜੀ ਦਾ ਕਹਿਣਾ ਹੈ ਮੇਰੇ ਨਾਲ ਜੋ ਹੋਇਆ, ਜਿਸ ਦਿਨ ਹੋਇਆ, ਉਸ ਤੋਂ ਬਾਅਦ ਆਪਣੇ ਘਰ ਮੈਨੂੰ ਧਮਕੀ ਦਿੱਤੀ, ਨਹੀਂ ਦੱਸਿਆ। ਜਿਸ ਦਿਨ ਦੱਸਿਆ, ਆਪਣੀ ਭੈਣ ਵੱਡੀ ਨੂੰ ਨਾਲ ਲੈ ਕੇ ਭਰਾਵਾਂ ਨੂੰ ਦੁਕਾਨ ਤੇ ਜਾਂਦੀ ਹੈ। ਉਹ ਇੱਕ ਚੱਕਰ ਉਹ ਜਦੋਂ ਇੱਕ ਕੰਮ ਦੀ ਭਾਲ 'ਚ ਜਾਂਦੀ ਹੈ, ਦੂਜਾ ਉਹ ਜਦੋਂ ਆਪਣੀ ਵੱਡੀ ਭੈਣ ਨੂੰ ਭਰਾਵਾਂ ਦੇ ਨਾਲ ਦੁਕਾਨ ਤੇ, ਉਹਦੇ ਦੌਰਾਨ ਉਹ ਨਹੀਂ ਜਾਂਦੀ। ਇਹਨਾਂ ਦਾ ਮੰਨ ਲਓ ਜਵਾਬ ਇਹ ਹੈ ਵੀ ਕੁੜੀ ਨੇ ਫਸਾਇਆ। ਅਸੀਂ ਤਾਂ ਕਹਿੰਦੇ ਕੈਮਰੇ ਚੈੱਕ ਕਰਨ। ਜੇ ਕੁੜੀ ਨਾਲ ਇੰਨਾ ਕੁਝ ਹੋਇਆ, ਮੈਡੀਕਲ ਹੋ ਗਿਆ, ਅਸੀਂ ਚਾਰ ਅਲੱਗ-ਅਲੱਗ ਵਕੀਲਾਂ ਦੀ ਵੀ ਸਲਾਹ ਲਈ ਆ ਵੀ ਜਿਹੜੀ ਐਮਆਰ ਆ ਜਾਂ ਮਤਲਬ ਇਹ ਮੈਡੀਕਲ ਆ, ਕੀ ਗਲਤ, ਮਤਲਬ ਜਾਂ ਤਾਂ ਜਿਹੜੀ ਆਪਣੇ ਸਿਵਲ ਹਸਪੀਟਲ 'ਚ ਮੈਡੀਕਲ ਬਣਾਇਆ ਉਹ ਗਲਤ ਹੈ। ਸਾਨੂੰ ਕੋਈ ਪਤਾ ਤਾਂ ਲੱਗੇ ਵੀ ਗਲਤ ਹੈ ਕੌਣ। ਜੇ ਬੰਦਾ ਸਹੀ ਆ ਤਾਂ ਕੁੜੀ ਗਲਤ ਹੈ। ਕੁੜੀ ਦੀ ਗਲਤੀ ਇਹੀ ਹੈ ਵੀ ਕੰਮ ਮੰਗਣ ਗਈ ਆ। ਸਾਰੇ ਬੰਦੇ ਮਤਲਬ ਇਸ ਚੀਜ਼ ਦੀ ਸਫਾਈ 'ਚ ਲੱਗੇ ਉਹ ਜਥੇਬੰਦੀਆਂ ਜਿਹੜੀਆਂ ਉਹਨਾਂ ਦੀਆਂ, ਵੀ ਬੰਦਾ ਤਾਂ ਅੰਮ੍ਰਿਤ ਛਕਿਆ ਆ, ਕਦੀ ਗਲਤੀ ਕਰ ਹੀ ਨਹੀਂ ਸਕਦਾ।
ਇੱਕ ਪਾਸੇ ਸਰਕਾਰ ਵੱਲੋਂ ਕਿਹਾ ਜਾ ਰਿਹਾ ਧੀਆਂ ਦੀ ਰਾਖੀ ਕਰਨਾ ਸਾਡੀ ਜ਼ਿੰਮੇਵਾਰੀ ਆ, ਪੰਜਾਬ ਪੁਲਿਸ ਹਰ ਵੇਲੇ ਇਹਨਾਂ ਦੇ ਪੱਖ ਦੇ ਵਿੱਚ ਖੜੀ ਆ ਤੇ ਕੋਈ ਮੋਬਾਈਲ ਨੰਬਰ ਵੀ ਇਹਨਾਂ ਵੱਲੋਂ ਜਾਰੀ ਕੀਤੇ ਗਏ ਨੇ ਜਿੱਥੇ ਉਹਨਾਂ ਦੀ ਪਛਾਣ ਵੀ ਗੁਪਤ ਰੱਖੀ ਜਾਵੇਗੀ। ਕੀ ਕਹਿਣਾ ਚਾਹੁੰਦੇ ਇਸ ਮਾਮਲੇ ਵਿੱਚ?
ਜਿਸ ਦਿਨ ਇਹ ਘਟਨਾ ਘਟੀ, ਅਸੀਂ 112 ਤੇ ਕੰਪਲੇਂਟ ਪਾਈ ਸੀ। ਉਸ ਤੋਂ ਬਾਅਦ ਕੋਈ ਵੀ 112 ਦੀ ਕੰਪਲੇਂਟ ਦਰਜ ਕਰਨ ਦਿੱਤੇ ਜਿਹੜੇ ਨੰਬਰ ਆ, ਸਾਡਾ ਫਰਜ਼ ਉਹਨਾਂ ਤੇ ਕੰਪਲੇਂਟ ਦਰਜ ਕਰਨ ਦਾ। ਉੱਥੇ ਜਨਾਬ ਜਸਵਿੰਦਰ ਸਿੰਘ ਏਐਸਆਈ ਸਾਹਿਬ, ਇੱਕ ਮੰਨ ਲਓ ਮੈਡਮ ਥਾਣੇਦਾਰ ਜੀ ਜਿਹੜੇ ਆਉਂਦੇ ਆ, ਕੁੜੀ ਉਸ ਵੇਲੇ ਬੇਹੋਸ਼ੀ ਦੀ ਹਾਲਤ ਵਿੱਚ ਸੀ ਤਾਂ ਉਹਨਾਂ ਨੇ ਬੋਲਿਆ ਵੀ ਚਲੋ ਬਿਆਨ ਜਿਹੜੇ ਕੁੜੀ ਦੇ ਹੋਸ਼ ਆਉਣ ਤੋਂ ਬਾਅਦ ਹੋਈਗੇ। ਉਸ ਤੋਂ ਬਾਅਦ ਕੋਈ ਕੁੜੀ ਦਾ ਬਿਆਨ ਲੈਣ ਨਹੀਂ ਆਇਆ, ਕੋਈ ਵੀ ਕੋਈ ਕਿਸੇ ਪੱਖ ਦਾ, ਮਤਲਬ ਪੁਲਿਸ ਵੱਲੋਂ ਕੋਈ ਵੀ ਇਹਦੀ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ। ਹਾਰ ਕੇ ਅਸੀਂ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੈ। ਉਹਨਾਂ ਤੋਂ ਬਾਅਦ 4 ਦਿਨ ਬਾਅਦ ਡੀਐਸਪੀ ਸਾਹਿਬ ਬੁਲਾਉਂਦੇ ਆ। ਉਹਨਾਂ ਦੇ ਅੱਗੇ ਵੀ ਅਸੀਂ ਮਿੰਨਤ ਕੀਤੀ ਆ ਵੀ ਇਸ ਇਨਵੈਸਟੀਗੇਸ਼ਨ ਨੂੰ ਇੱਕ ਨਿਰਪੱਖ ਜਾਂਚ ਕੀਤੀ ਜਾਵੇ, ਕਿਉਂਕਿ ਉੱਧਰ ਵੀ ਇੱਕ ਗੁਰਸਿੱਖ ਦਾ ਮਸਲਾ ਆ ਵੀ ਇਹ ਕੁੜੀ ਤਾਂ ਨਹੀਂ ਗਲਤ ਹੈਗੀ, ਜੋ ਕੁੜੀ ਤੇ ਲਗਾਏ ਇਲਜ਼ਾਮ ਉਹ ਗਲਤ ਹੈ। ਅਸੀਂ ਤਾਂ ਲੜਕੀ ਦਾ ਮੈਡੀਕਲ ਕਰਵਾ ਲਿਆ ਹਰ ਇੱਕ ਤਰ੍ਹਾਂ ਦਾ, ਉਹਦੇ ਜਿਹੜੇ ਕੱਪੜੇ ਨਾਲ ਖਿੱਚਾ ਧੂਈ ਹੋਈ ਆ, ਜੋ ਵੀ ਕੀਤਾ ਗਿਆ ਇੱਕ ਬਲਾਤਕਾਰ ਕਰਨ ਦੀ ਕੋਸ਼ਿਸ਼, ਉਹ ਸਾਰੀਆਂ ਉਸਨੇ ਕੱਪੜੇ ਸੰਭਾਲ ਕੇ ਰੱਖੇ ਹੋਏ ਆ ਵੀ ਮੇਰੇ ਕੱਪੜੇ ਕਿੱਥੋਂ ਕਿੱਥੋਂ ਫੜੇ ਆ, ਜਾਂ ਅਸੀਂ ਉਹ ਫੋਟੋਆਂ ਵੀ ਜਾਂ ਮੈਡੀਕਲ, ਅਸੀਂ ਤਾਂ ਇਹ ਚੀਜ਼ ਪੇਸ਼ ਕਰ ਸਕਦੇ ਹਾਂ। ਬਾਕੀ ਹਿੱਸਾ ਇਹ ਸਰਕਾਰ ਦਾ ਹੁੰਦਾ ਵੀ ਗੌਰਮੈਂਟ ਉਹਨੂੰ ਕਿਹੜੇ ਨਜ਼ਰੀਏ ਨਾਲ ਕੀ ਚੈੱਕ ਕਰਦੀ ਆ। ਸਾਨੂੰ ਕੋਈ ਵੀ ਸਟੇਟਮੈਂਟ ਲੈ ਵੀ ਲਈ ਆ 4 ਦਿਨ ਪਹਿਲਾਂ, ਕੋਈ ਵੀ ਪਰਚਾ ਨਹੀਂ ਕੱਟਿਆ ਉਸ ਬੰਦੇ ਤੇ। ਉਲਟਾ ਉਸ ਬੰਦੇ ਦੇ ਵੱਲੋਂ ਉਹਦੇ ਜਿਹੜੇ ਸਹਿਯੋਗੀ ਹੈਗੀਆਂ ਜਥੇਬੰਦੀਆਂ ਧਮਕੀਆਂ ਦੇ ਰਹੀਆਂ।
ਤੁਸੀਂ ਡਿਪਟੀ ਸਾਹਿਬ ਤੱਕ ਵੀ ਪਹੁੰਚ ਕੀਤੀ ਆ, ਕੋਈ ਤੁਹਾਡੇ ਨਾਲ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਗਿਆ? ਕੋਈ ਇਸ ਮਾਮਲੇ ਬਾਰੇ ਕੋਈ ਸਿੱਟਾ ਨਿਕਲਣ ਦੀ ਕੋਸ਼ਿਸ਼ ਕੀਤੀ ਗਈ?
ਅਸੀਂ ਐਸਐਸਪੀ ਸਾਹਿਬ ਦੇ ਗਏ, ਸਾਨੂੰ ਮਿਲਣ ਨਹੀਂ ਦਿੱਤਾ। ਡੀਐਸਪੀ ਸਾਹਿਬ ਉਹਨਾਂ ਨੇ ਸਾਨੂੰ ਕੁੜੀ ਦੇ ਬਿਆਨ ਜਿਹੜੇ ਐਸਐਚਓ ਸਾਹਿਬ ਥਾਣਾ ਸਿਟੀ ਨੇ ਨੋਟ ਕੀਤੇ ਸੀ, ਪਰ ਉਹਨਾਂ ਤੇ ਕੋਈ ਵੀ ਪੁਲਿਸ ਸਿਟੀ ਥਾਣਾ ਵੱਲੋਂ ਵੀ ਕੁੜੀ ਦੇ ਬਿਆਨਾਂ ਨੂੰ, ਇਹ ਗਲਤ ਬਹੁਤ ਪੁਲਿਸ, ਪੰਜਾਬ ਪੁਲਿਸ ਦਾ ਕੰਮ ਹੈ, ਬਿਆਨ ਨੋਟ ਕਰਨ ਦੀ ਬਜਾਏ ਕੁੜੀ ਨੂੰ ਧਮਕਾ ਰਹੀ ਹੈ ਵੀ ਤੂੰ ਝੂਠ ਬੋਲਦੀ ਆ। ਨਹੀਂ ਤਾਂ ਪੰਜਾਬ ਪੁਲਿਸ ਜਿਹੜੀ ਬੈਠੀ ਆ, ਪਬਲਿਕ ਦੀ ਸੇਵਾ ਲਈ ਬੈਠੀ ਆ। ਜੋ ਬਿਆਨ ਦੇ ਰਹੀ ਹੈ, ਸੱਚ ਝੂਠ ਤੁਸੀਂ ਇਨਵੈਸਟੀਗੇਸ਼ਨ ਕਰਨਾ, ਨਾ ਕਿ ਤੁਸੀਂ ਕੁੜੀ ਨੂੰ ਧੱਕਾ ਕਰ ਸਕਦੇ ਆ। ਸਾਨੂੰ ਕੋਈ ਪੰਜਾਬ ਪੁਲਿਸ ਤੇ ਯਕੀਨ ਨਾਮ ਦੀ ਚੀਜ਼ ਰਹੀ ਨਹੀਂ ਜੀ।
ਹੁਣ ਤੁਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਹੋ ਤੇ ਕੀ ਮੰਗ ਕਰਦੇ ਹੋ ਫਿਰ?
ਮੰਗ ਤਾਂ ਜਨਾਬ ਇਹੀ ਸਾਡੀ ਹੈਗੀ ਆ ਵੀ ਸਾਡੀ ਸ਼ੁਰੂ ਤੋਂ ਇਹੀ ਮੰਗ ਹੈ ਵੀ ਇਹਨੂੰ ਇੱਕ ਨਿਰਪੱਖ ਜਾਂਚ ਕੀਤੀ ਜਾਵੇ ਔਰ ਜੇ ਬੰਦਾ ਇਹ ਗਲਤ ਹੈਗਾ ਆ, ਉਹਨੂੰ ਆਪਣੇ ਕਾਨੂੰਨ ਦੇ ਹਿਸਾਬ ਨਾਲ ਜੋ ਬਣਦੀ ਸਜ਼ਾ ਦਿੱਤੀ ਜਾਵੇ। ਹੋਰ ਸਾਡੀ ਕੋਈ ਮੰਗ ਨਹੀਂ ਹੈਗੀ। ਜੇ ਅਗਰ ਲੜਕੀ ਦੀ ਕਿਤੇ ਗਲਤ ਸਾਬਤ ਹੁੰਦੀ ਆ, ਉਹੀ ਸਜ਼ਾ ਜਿਹੜੀ ਬੰਦੇ ਨੂੰ ਮਿਲਦੀ ਆ, ਉਹੀ ਸਜ਼ਾ ਲੜਕੀ ਨੂੰ ਮਿਲਣੀ ਚਾਹੀਦੀ ਹੈ।
ਅਸਲੀ ਅੱਜ ਪਹੁੰਚੇ ਹੋ ਮਿਨੀ ਸਕੱਤਰ ਤੇ, ਸਰ ਕੀ ਆਸ ਲੈ ਕੇ ਆਏ ਹੋ ਅੱਜ ਜੀ?
ਦਰਖਾਸਤ ਜੀ ਇੱਦਾਂ ਕਿ ਪਹਿਲੇ 31 ਤਰੀਕ ਤੋਂ ਕੁੜੀ ਨਾਲ ਜ਼ਿਆਦਤੀ ਹੋਈ ਹੈ। ਉਸ ਤੋਂ ਬਾਅਦ ਚਲੋ ਸਿਟੀ ਥਾਣਾ ਦੇ ਵਿੱਚ ਕੰਪਲੇਂਟ ਗਈ ਹੈ, ਉੱਥੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ। ਐਸਐਸਪੀ ਦਫ਼ਤਰ ਦੇ ਐਸਐਸਪੀ ਸਾਹਿਬ ਨੂੰ ਅਸੀਂ ਕੰਪਲੇਂਟ ਦਿੱਤੀ ਆ, ਉਹਨਾਂ ਨੇ ਇਨਵੈਸਟੀਗੇਸ਼ਨ ਲਈ ਡੀਐਸਪੀ ਸਾਹਿਬ ਨੂੰ ਬੋਲਿਆ, ਪਰ ਡੀਐਸਪੀ ਟਾਲ ਮਟੋਲ ਕਰ ਰਹੇ ਨੇ, ਕਦੀ ਕਿਸੇ ਦੇ ਕਦੀ ਕਿਸੇ ਦੇ। ਜੋ ਜਥੇਬੰਦੀਆਂ ਸਾਨੂੰ ਦਬਾਅ ਪਾ ਰਹੀਆਂ, 10 ਜਥੇਬੰਦੀਆਂ ਦੱਸ ਰਹੇ ਨੇ ਕਿ ਟੌਪ ਦੀਆਂ 10 ਜਥੇਬੰਦੀਆਂ, ਸਾਨੂੰ ਲੱਗਦਾ ਹੈ ਕਿ ਪੰਜਾਬ ਪੁਲਿਸ ਦੇ ਉੱਤੇ ਵੀ ਉਹਨਾਂ ਦੀ ਕੋਈ ਦਬਾਅ ਹੈ ਜੋ ਸਾਨੂੰ ਇਨਸਾਫ ਨਹੀਂ ਮਿਲ ਰਿਹਾ।
ਤਾਂ ਇੰਨੇ ਦਿਨ ਹੋ ਗਏ ਇਨਸਾਫ ਨਹੀਂ ਮਿਲ ਰਿਹਾ, ਨਾ ਕਾਮਯਾਬੀ ਮਿਲ ਰਹੀ ਆ, ਇੱਕ ਧੀ ਨੂੰ ਇਨਸਾਫ ਲੈਣ ਲਈ ਸੜਕਾਂ ਤੇ ਰੁਲਣਾ ਪੈ ਰਿਹਾ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਹੁਤ ਮਾੜੀ ਗੱਲ ਆਪਣੇ ਪੰਜਾਬ ਲਈ। ਪੰਜਾਬ ਦੇ ਵਿੱਚ ਕੁਝ ਜਥੇਬੰਦੀਆਂ ਇਦਾਂ ਦੀਆਂ ਵੀ ਆ ਕਿ ਕਿਸੇ ਬਾਹਰਲੀ ਸਟੇਟ ਦੇ ਵਿੱਚ ਕਿਸੇ ਧੀ ਭੈਣ ਨਾਲ ਇਦਾਂ ਦਾ ਕੋਈ ਕੰਮ ਹੁੰਦਾ ਤਾਂ ਸਾਡੇ ਪੰਜਾਬ ਵਾਸੀ ਇਦਾਂ ਬੋਰਡ ਲੈ ਕੇ ਸੜਕਾਂ ਦੇ ਉੱਤੇ ਘੁੰਮਦੇ ਆ ਕਿ ਪੰਜਾਬ ਧੀ ਨੂੰ ਇਨਸਾਫ ਦਿੱਤਾ ਜਾਵੇ, ਇਨਸਾਫ ਦਿੱਤਾ ਜਾਵੇ। ਅੱਜ ਪੰਜਾਬ ਦੀ ਧੀ ਦੇ ਨਾਲ ਇਹ ਕੁਝ ਹੋ ਰਿਹਾ, ਆਪਣੇ ਹੁਸ਼ਿਆਰਪੁਰ ਦੇ ਵਿੱਚ ਖਾਸ ਹੋ ਰਿਹਾ। ਅੱਜ ਕੋਈ ਵੀ ਨਾਲ ਨਹੀਂ ਆ ਰਿਹਾ, ਦੋਸ਼ੀ ਦੇ ਨਾਲ 10 ਟੌਪ ਜਥੇਬੰਦੀਆਂ ਖੜ ਰਹੀਆਂ ਜੋ ਸਾਨੂੰ ਕਹਿ ਰਹੀਆਂ ਤੁਸੀਂ ਪਿੱਛੇ ਹਟ ਜਿਓ। ਗਰੀਬ ਦੇ ਨਾਲ ਕੋਈ ਨਹੀਂ ਚੱਲ ਰਿਹਾ, ਦੋਸ਼ੀ ਦੇ ਨਾਲ ਸਾਰੇ ਚੱਲ ਰਹੇ ਨੇ। ਅਸੀਂ ਤਾਂ ਇਹ ਹੈ ਕਿ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਪ੍ਰੋਟੈਸਟ ਕਰਦੇ ਰਹਾਂਗੇ। ਜੇ ਇਨਸਾਫ ਨਹੀਂ ਮਿਲਦਾ ਤਾਂ ਹਾਈ ਕੋਰਟ ਦੇ ਦਰਵਾਜ਼ੇ ਖੜਕਾਵਾਂਗੇ।